ਇਸ ਕਰਕੇ ਬ੍ਰੈਸਕਨ ਮਦ ਰੱਖੀ ਜੀ ਵੀ ਸਾਡੇ ਇਥੇ ਥਾਣਾ ਬਦਨੀ ਦੇ ਏਰੀਏ ਚ ਪਿੰਡ ਬੁੱਟਰਕਲਾ ਉਥੇ ਇੱਕ ਨਜਾਇਜ਼ ਜਿਹੜਾ ਉਹ ਨੈਸ਼ਡਾਉ ਕੇਂਦਰ ਚੱਲਦਾ ਸੀ ਜਿਹਦੀ ਸੂਚਨਾ ਮਾਨ ਜੋਗ ਏਡੀਸੀ ਸਾਹਿਬ ਮੋਗਾ ਨੂੰ ਮਿਲੀ ਸੀ ਉਹਨਾਂ ਨੇ ਆਪਣੀ ਟੀਮ ਨਾਲ ਲੈ ਕੇ ਨਾਲ ਡਾਕਟਰ ਸਾਹਿਬ ਦੀ ਟੀਮ ਲੈ ਕੇ ਉਥੇ ਉਹਨਾਂ ਨੇ ਰੇਡ ਕੀਤਾ ਸੀ ਜਿਨ੍ਹਾਂ ਨੂੰ ਚੈੱਕ ਕੀਤਾ ਸੀ ਤੇ ਨਾਲ ਉਥੇ ਸਾਡੇ ਪੁਲਿਸ ਪਾਰਟੀ ਸਾਡੇ ਮੁੱਖ ਥਾਣਾ ਜਿਹੜੇ ਬਦਨੀ ਕਲਾ ਸੀ ਉਹਦੇ ਵਿੱਚ ਉਹਨਾਂ ਨੂੰ ਕੁੱਲ 60 ਦੇ ਕਰੀਬ ਜਿਹੜੇ ਸੀਗੇ ਉਹ ਵਿਅਕਤੀ ਇਥੇ ਨਾਹਾਂ ਡਾਕੂ ਕੇਂਦਰ ਚੋਂ ਹਾਜ਼ਰ ਮਿਲੇ ਸੀ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਜ਼ਿਆਦਾ ਸੀਗੇ ਇਹਦੇ ਵਿੱਚ ਨਸ਼ੇ ਦੇ ਵਿੱਚ ਦਲਦਲ ਦੇ ਫਸੇ ਹੋਏ ਨਾ ਨੂੰ ਕਰੀਬ 27 ਬੰਦਿਆਂ ਨੂੰ ਉਹਨਾਂ ਨੇ ਜਿਹੜਾ ਸਾਡਾ ਸਰਕਾਰੀ ਸੈਂਟਰ ਜਨੇਰ ਉਹਦੇ ਵਿੱਚ ਉਹਨਾਂ ਨੇ ਦਾਖਲ ਕਰਵਾਇਆ ਬਾਕੀਆਂ ਨੂੰ ਉਹਨਾਂ ਦੇ ਪਰਿਵਾਰ ਬੁਲਾ ਕੇ ਤੇ ਉਹਨਾਂ ਨੂੰ ਘਰੋਂ ਘਰੀ ਭੇਜਿਆ ਉਹਦੇ ਵਿੱਚ ਬਾਅਦ ਚ ਇਹਨਾਂ ਨੂੰ ਇਹ ਸੂਚਨਾ ਮਿਲੀ ਸੀ ਵੀ ਇਹਨਾਂ ਦੀ ਬਹੁਤ ਕੁੱਟਮਾਰ ਕਰਕੇ ਤੇ ਤਸ਼ੱਦਦ ਕਰਦੇ ਆ ਤੇ ਉਹਨਾਂ ਨੇ ਮੰਡਿਆ ਨਾਲ ਅਤਿਆਚਾਰ ਕੀਤਾ ਜਾ ਰਿਹਾ ਹੈ ਉਹਨਾਂ ਦੇ ਵਿੱਚ ਹੀ ਵਿੱਚੋਂ ਜਿਹੜਾ ਇੱਕ ਸਾਡੇ ਬਰਿੰਦਰਪਾਲ ਸਿੰਘ ਸੀ ਇਹ ਮੋਗੇ ਦੇ ਇਹਨਾਂ ਦਾ ਅਸੀਂ ਬਿਆਨ ਲਿਖ ਕੇ ਉਸ ਜਿਹੜੇ ਗੈਰ ਕਾਨੂੰਨੀ ਇਹ ਤੁੰਦਾ ਚਲਾ ਰਹੇ ਸੀ ਉਹਨਾਂ ਨੇ ਖਰਾਬ ਅਸੀਂ ਕਰ ਵੀ ਕੀਤੀ ਹੈ ਜਿਨ੍ਹਾਂ ਦੇ ਵਿੱਚ ਜਿਹੜੇ ਮੁੱਖ ਜਿਹੜੇ ਦੋਸ਼ੀ ਨੇ ਉਹ ਅਜੇ ਕੁਮਾਰ ਹੈ ਇਹ ਸਮਰਾਲੇ ਦੇ ਆ ਤੇ ਇੱਕ ਸੰਜੀਵ ਰੋੜਾ ਮੋਗੇ ਦਾ ਤੇ ਅਜੇ ਕੁਮਾਰ ਦਾ ਪਰਿਵਾਰ ਆ ਉਹਨਾਂ ਦੇ ਵਿੱਚ ਜਗਿੰਦਰ ਸਿੰਘ ਉਹਦੇ ਫਾਦਰ ਨੇ ਤੇ ਕਰਤਾਰ ਸਿੰਘ ਉਹਦਾ ਬ੍ਰਦਰ ਹੈ ਇਹ ਇਹਨਾਂ ਨੇ ਉੱਥੋਂ ਆ ਕੇ ਇਹ ਤੇ ਕਹੇ ਆਪਣਾ ਅੱਡਾ ਬਣਾ ਕੇ ਜਿੱਥੇ ਲੋਕਾਂ ਨੂੰ ਜਿਹੜਾ ਇਸ ਤੋਂ ਪੈਸੇ ਲੈ ਕੇ ਤੇ ਇਹ ਇਹਦੀ ਆੜ੍ਹਤ ਦੇ ਵਿੱਚ ਲੋਕਾਂ ਦੀ ਕੁੱਟਮਾਰ ਕਰਦੇ ਸੀਗੇ ਤੇ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਸੀ ਇਹਨਾਂ ਦੇ ਮੇਨ ਜਿਹੜੇ ਮੁੱਖ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ। ਉਹਨਾਂ ਦੇ ਵਿੱਚ ਅਜੀਤ ਕੁਮਾਰ ਹੈ ਇੱਕ ਇਹਦਾ ਬ੍ਰਦਰ ਹੈਗਾ ਕਰਤਾਰ ਸਿੰਘ ਇਹਦੇ ਫਾਦਰ ਨੇ ਜਗਿੰਦਰ ਸਿੰਘ ਇੱਕ ਮਨਦੀਪ ਸਿੰਘ ਜਿਹੜਾ ਸੀ ਉਹ ਲਿਜਾਣਾ ਦਾ ਹੈ। ਇਹ ਚਾਰ ਬੰਦੇਨ ਗ੍ਰਫਤਾਰ ਕਰਕੇ ਜਿਹੜਾ ਅਸੀਂ ਉਹ ਪੇਸ਼ ਅਦਾਲਤ ਕਰ ਰਹੇ ਆਂ ਤੇ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਹੈ ਉਹ ਵੀ ਕਾਫੀ ਮਤਲਬ ਕ੍ਰਿਮੀਨਲ ਹੈ ਕਿਉਂਕਿ ਇਹਨਾਂ ਦੇ ਇਹਦੇ ਫਾਦਰ ਜਿਹੜਾ ਕਰਤਾਰ ਸਿੰਘ ਹੈਗਾ ਇਹ ਇਹਦੇ ਖਿਲਾਫ ਵੀ ਮੁਕਦਮਾ ਦਰਜ ਹੈ ਇਹਦੇ ਫਾਦਰ ਜਗENDER ਦੇ ਖਿਲਾਫ ਵੀ ਤਿੰਨ ਚਾਰ ਮੁਕਦਮੇ ਨੇ ਜਿਹੜਾ ਅਜੇ ਹੈ ਉਹਦੇ ਖਿਲਾਫ ਵੀ ਕਰੀਬ 4 ਦੇ ਨੇੜੇ ਮੁਕਦਮੇ ਦਰਜ ਨੇ ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਦੇ ਮੁਕਦਮੇ ਵੀ ਹੈਗੇ ਆ ਤੇ ਅਸਲਾ ਵੀ ਇਹਨਾਂ ਕੋਲ ਬਰਾਮਦ ਹੋਇਆ ਹੈ ਮਤਲਬ ਉਥੋਂ ਇਹ ਸਾਫ ਹੁੰਦਾ ਵੀ ਇਹ ਜਿਹੜਾ ਇਹ ਕ੍ਰਿਮੀਨਲ ਨੇਚਰ ਦੇ ਆਦਮੀ ਸੀ ਜਿਨ੍ਹਾਂ ਨੇ ਇੱਥੇ ਆ ਕੇ ਅੱਡਾ ਬਣਾ ਕੇ ਤੇ ਲੋਕਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਪੈਸੇ ਲੈ ਰਹੇ ਸੀ ਇਹ ਕਿੰਨੀ ਦੇਰ ਤੋਂ ਅਸਰ ਚੱਲਦੇ ਚੱਲਦੇ ਸੀ ਇਹ ਕੇਸ ਤੋਂ ਕਰੀ 5-6 ਮਹੀਨੇ ਪਹਿਲਾਂ ਉਹ ਦ ਇੱਥੇ ਇਹਨਾਂ ਨੇ ਇੱਕ ਕਿਰਾਏ ਤੇ ਮਕਾਨ ਲੈ ਕੇ ਉਹਦੇ 'ਚ ਸੈਂਟਰ ਚਾਲੂ ਕੀਤਾ ਸੀ ਇਹਨਾਂ ਦਾ ਕੋਈ ਹੋਰ ਵੀ ਪ੍ਰੈਕਟਿਸ ਹੈ ਉਹਨਾਂ ਨੇ ਇਹ ਵੀ ਕਨੈਕਟ ਕੀਤੀ ਸੀ ਕਿਸ ਤਰ੍ਹਾਂ ਇਹਨਾਂ ਦੀ ਕੋਈ ਹੋਰ ਵੀ ਪ੍ਰੈਕਟਿਸ ਹੈ ਵੀ ਇੱਥੇ ਨਹੀਂ ਇੱਥੇ ਦੇਖੋ ਆਪਣੇ ਏਰੀਆ ਦੇ ਵਿੱਚ ਇਹੀ ਬੰਦੇ ਸੀਗੇ ਇਹਨਾਂ ਦੇ ਅਸੀਂ ਇਹਨਾਂ ਦੇ ਨਾਲ ਇੱਕ ਸੰਬੰਧਤ ਇੱਕ ਨਿਧਾਨੇ ਦੇ ਵਿੱਚ ਕਿਰਪਾ ਲਉ ਪਿੰਡ ਦੇ ਵਿੱਚ ਵੀ ਇੱਕ ਸੈਂਟਰ ਚੱਲਦਾ ਜਿਹਨੂੰ ਇੱਕ ਕਿਰਤਾ ਬਾਬਾ ਚਲਾਉਂਦਾ ਉੱਥੋਂ ਦੀ ਅਸੀਂ ਦੋ ਬੰਦੇ ਜਿਹੜੇ ਉਹ ਬਰਾਮਦ ਕਰਾਏ ਸੀਗੇ ਤੇ ਅਸੀਂ ਉਹ ਉਹ ਵੀ ਜਿਹੜਾ ਇਸ ਕੇਸ ਦੇ ਵਿੱਚ ਜਿਹੜਾ ਦਰਸ਼ੀ ਨਾਮਜ਼ਦ ਕੀਤਾ ਚਲ ਇਹ ਜਗਰਨੀ ਇਹ ਵੀ ਹੈ ਵੀ ਜਿਹੜੇ ਬੰਦੇ ਤੁਸੀਂ ਮਸ਼ਹਰ ਤੋਂ ਚੁੜਾਏ ਸੀਗੇ ਬਾਅਦ ਚੋਂ ਉਹ ਕੁਝ ਲੋ ਜਣਾਂ ਨੂੰ ਕਿਦਨੈਰ ਦੀ ਕੀਤਾ ਗਿਆ ਉਹ ਵੀ ਅਸਮਾਨ ਲੈ ਗਿਆ ਉਹਨਾਂ ਨੂੰ ਕਿਡਨਾਪ ਕੀਤਾ ਗਿਆ ਸੀ ਉਹਨਾਂ ਨੂੰ ਇਥੋਂ ਜਾ ਕੇ ਛਡਾਇਆ ਸੀ ਉਹਨਾਂ ਦੇ ਕੋਲੋਂ ਕੁਝ ਉਹ ਆਪ ਵੀ ਛਡ ਕੇ ਆ ਗਏ ਸੀ ਉਹਨਾਂ ਦੇ ਵਿੱਚ ਗੁਰਪ੍ਰੀਤ ਜੱਸਾ ਹੈਗਾ ਜਿਹੜਾ ਮਰਿੰਡੇ ਦਾ ਉਹ ਵੀ ਸਾਡੇ ਕੋਲੇ ਆਇਆ ਸੀ ਅਸੀਂ ਉਹਨਾਂ ਦੇ ਮੈਡੀਕਲ ਕਰਵਾਏ ਆ ਉਹਨਾਂ ਨੂੰ ਇਸ ਬਾਹਰ ਇਹਨਾਂ ਨੇ ਗੱਡੀਆਂ ਖੜੀਆਂ ਕੀਤੀਆਂ ਸੀਗੀਆਂ ਮੁਗਾ ਰੋਡ ਦੇ ਉੱਤੇ ਉੱਥੇ ਉਹਨਾਂ ਨੂੰ ਚੜਾ ਕੇ ਤੇ ਗੱਡੀਆਂ ਤੇ ਫਿਰ ਉਹ ਲੈ ਗਏ ਸੀ ਕੁਝ ਕਰਕੇ ਮੌਤ ਨਹੀਂ ਮਿਲ ਸੀ ਇਹ ਇਹ ਵੀ ਸੂਚਨਾ ਸਾਨੂੰ ਉਹਨਾਂ ਨੇ ਦਿੱਤੀ ਸੀਗੀ ਪਰ ਇਹਦੇ ਬਾਰੇ ਪਰ ਉਹਨਾਂ ਰਹਿਣ ਹੋਇਆ ਤੱਕ ਪੂਰਾ ਐਡਰੈਸ ਨਹੀਂ ਮਿਲ ਸਕੇ ਵੀ ਉਹਨਾਂ ਦਾ ਕੋਈ ਐਡਰੈਸ ਹੋਵੇ ਤੇ ਉਹਨਾਂ ਦੇ ਪਰਿਵਾਰ ਕੋਲ ਪਹੁੰਚ ਗਏ ਤੇ ਉਹਨਾਂ ਦੀਆਂ ਜਿਹੜੀਆਂ ਮੌਤਾਂ ਬਾਰੇ ਜਾਣਕਾਰੀਆਂ ਫਿਰ ਕੀਤੀ ਜਾਵੇ ਜੇ ਇਸ ਬਾਰੇ ਸਾਨੂੰ ਕਲੀਅਰ ਨਹੀਂ ਹੋਇਆ ਜਦ ਹੋਇਆ ਤਾਂ ਉਹਦੇ ਬਾਰੇ ਸਾਨੂੰ ਅਖਰਾਲ ਸੋ। ਕਿੰਨੇ ਜਾਂਦੇ ਗਲਵਾ ਮਾਦ ਦੀ ਇਹ ਹੁਣ ਤੱਕ ਕਰੀਬ 19 ਪਰਸੈਂਟ ਦੇ ਵਿੱਚ ਜਿਹੜੇ ਸੀ ਉਹ ਸਾਡੇ ਕਿਉਂ ਸ਼ਾਮਲ ਹੈਗੇ? ਸਾਡੇ ਫੜੇਗੇ ਨਹੀਂ 4 ਆਦਮੀ ਫੜੇਗੇ 4 ਆਦਮੀ ਸੀ ਜਿਹਨੇ ਮੇਨ ਮੁੱਖ ਦੋਸ਼ੀ ਸੀ ਉਹ ਫੜੇ। ਸੈਂਟਰ ਸੀ ਦੇ